ਮੈਨੂੰ ਕੋਈ ਸਵੇਰੇ 5:30 6 ਵਜੇ ਨਾਲ ਭਾਜੀ ਦਾ ਫੋਨ ਆਇਆ ਕਿ ਆਨੰਦ ਜੀ, ਮੈਡਮ ਦਾ ਫੋਨ ਆਇਆ ਸੀਗਾ ਕਿ ਆਨੰਦ ਜੀ, ਸਾਡੇ ਘਰ ਚੋਰੀ ਹੋਈ ਹੈ ਤੇ ਤੁਸੀਂ ਪਹੁੰਚੋ। ਮੇਰੇ ਖਿਆਲ ਹਾਰਡਲੀ 5 ਮਿੰਟ ਲੱਗੇ ਹੋਣਗੇ ਮੈਨੂੰ ਪਹੁੰਚਣ ਨੂੰ। ਇਹਨਾਂ ਕੋਲ ਪਹੁੰਚੇ ਪਾਸੇ ਜਿੱਥੇ ਕੋਠਿਆਂ ਦੇ ਇੱਧਰੋਂ ਦੀ ਆਇਆ ਜਾਂ ਇੱਧਰੋਂ ਦੀ ਆਇਆ, ਕਾਂਟ ਸੇ ਕਿੱਥੋਂ ਆਇਆ ਬੰਦਾ ਚੋਰ। ਤੇ ਇੱਥੇ ਨਿਚਲੇ ਪਾਸੇ ਇਹਨਾਂ ਦੀ ਪੈਂਟ ਵਗੈਰਾ ਤੇ ਇਹਨਾਂ ਦੇ ਜਿੰਨੇ ਕਾਗਜ਼। ਹਿੰਮਤ ਦੇਖੋ ਜੀ, ਅੰਦਰਲੇ ਪਾਸੇ ਕਮਰੇ 'ਚ ਐਂਟਰ ਕੀਤਾ। ਐਂਟਰ ਕਰਕੇ ਇਹਨਾਂ ਦੇ ਭਾਜੀ ਰਾਤੀ ਕਿਤੇ ਆਪਣਾ ਕੋਈ ਟੀਵੀ ਦੇਖਦੇ ਜਾਂ ਮੈਚ ਦੇਖਦੇ ਹੋਏ ਸੋ ਗਏ ਸੀਗੇ ਉੱਥੇ ਕਮਰੇ 'ਚ ਹੀ, ਤੇ ਜਿੱਥੇ ਉਹ ਸੁੱਤੇ ਹੋਏ ਸੀ ਉਹਨਾਂ ਦੇ ਕਮਰੇ 'ਚ ਝਾਤੀ ਮਾਰ ਕੇ ਜਾ ਰਿਹਾ।
ਪਿਛਲੇ ਦਰਵਾਜ਼ੇ ਤੋਂ ਐਂਟਰ ਕਰਕੇ ਅਸੀਂ ਸਾਰੇ ਸੁੱਤੇ ਪਏ ਸੀਗੇ ਤੇ ਨੀਅਰਲੀ ਅਬਾਊਟ ਇੱਕ ਮੈਡਮ ਦੇ ਕਮਰੇ 'ਚ ਗਿਆ ਸਭ ਤੋਂ ਪਹਿਲਾਂ, ਉੱਥੋਂ ਦੀ ਪਰਸ ਚੱਕਿਆ ਮੈਡਮ ਦਾ। ਫਿਰ ਮੇਰੀ ਨਾਲ ਦੇ ਕਮਰੇ 'ਚ ਵਿੱਚ ਪੈਂਟ ਟੰਗੀ ਹੋਈ ਸੀ ਜਿਹਦੇ ਵਿੱਚ ਪਰਸ ਸੀਗਾ, ਉਹ ਪੈਸੇ ਪਰਸ ਵੀ ਉਹਨਾਂ ਨੇ ਚੱਕਿਆ। ਇਹਦੇ ਵਿੱਚ ਜਿਹੜੇ ਪੀਜੀ ਜਿਹੜੇ ਅੱਗੇ ਪਿੱਛੇ ਰਹਿੰਦੇ ਹੈਗੇ ਆ, ਉਹ ਉਹਨਾਂ ਦਾ ਹੱਥ ਲੱਗਦਾ, ਕਿਉਂਕਿ ਜਿਹੜਾ ਹੈਗਾ ਇੱਥੇ ਅੰਦਰ ਐਂਟਰ ਕਰਨਾ ਘਰਾਂ ਦੇ ਵਿੱਚ ਕੋਈ ਸੌਖਾ ਨਹੀਂ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਰ, ਐਕਚੁਅਲੀ ਮੈਂ ਰਾਤੀ ਕਿਤੇ ਫੰਕਸ਼ਨ 'ਤੇ ਗਿਆ ਸੀਗਾ, ਕੋਈ ਰਾਊਂਡ ਅਬਾਊਟ 1:30-2 ਵਜੇ ਨਾਲ ਅਸੀਂ ਵਾਪਸ ਆਏ ਹਾਂ ਤੇ ਇਨ ਦਾ ਮੀਨ ਟਾਈਮ ਮੈਨੂੰ ਕੋਈ ਸਵੇਰੇ 5:30 6 ਵਜੇ ਨਾਲ ਭਾਜੀ ਦਾ ਫੋਨ ਆਇਆ ਕਿ ਆਨੰਦ ਜੀ, ਮੈਡਮ ਦਾ ਫੋਨ ਆਇਆ ਸੀਗਾ ਕਿ ਆਨੰਦ ਜੀ, ਸਾਡੇ ਘਰ ਚੋਰੀ ਹੋਈ ਹੈ ਤੇ ਤੁਸੀਂ ਪਹੁੰਚੋ। ਮੇਰੇ ਖਿਆਲ ਹਾਰਡਲੀ 5 ਮਿੰਟ ਲੱਗੇ ਹੋਣਗੇ ਮੈਨੂੰ ਪਹੁੰਚਣ ਨੂੰ। ਇਹਨਾਂ ਕੋਲ ਪਹੁੰਚਿਆ ਮੈਂ। ਅਸੀਂ ਆ ਕੇ ਦੇਖਿਆ ਕਿ ਇੱਧਰ ਨਿਚਲੇ ਪਾਸੇ ਜਿੱਥੇ ਕੋਠਿਆਂ ਦੇ ਇੱਧਰੋਂ ਦੀ ਆਇਆ ਜਾਂ ਇੱਧਰੋਂ ਦੀ ਆਇਆ, ਕਾਂਟ ਸੇ ਕਿੱਥੋਂ ਆਇਆ ਬੰਦਾ ਚੋਰ। ਤੇ ਇੱਥੇ ਨਿਚਲੇ ਪਾਸੇ ਇਹਨਾਂ ਦੀ ਪੈਂਟ ਵਗੈਰਾ ਤੇ ਇਹਨਾਂ ਦੇ ਜਿੰਨੇ ਕਾਗਜ਼ ਖਿਲਰੇ ਹੋਏ ਸੀ ਸਾਰੇ ਤੇ ਪਰਸ ਵਗੈਰਾ ਜਿਹੜਾ ਹੈਗਾ। ਤੇ ਚੋਰ ਦੀ ਹਿੰਮਤ ਦੇਖੋ ਜੀ, ਅੰਦਰਲੇ ਪਾਸੇ ਕਮਰੇ 'ਚ ਐਂਟਰ ਕੀਤਾ। ਐਂਟਰ ਕਰਕੇ ਇਹਨਾਂ ਦੇ ਭਾਜੀ ਰਾਤੀ ਕਿਤੇ ਆਪਣਾ ਕੋਈ ਟੀਵੀ ਦੇਖਦੇ ਜਾਂ ਮੈਚ ਦੇਖਦੇ ਹੋਏ ਸੋ ਗਏ ਸੀਗੇ ਉੱਥੇ ਕਮਰੇ 'ਚ ਹੀ, ਤੇ ਜਿੱਥੇ ਉਹ ਸੁੱਤੇ ਹੋਏ ਸੀ ਉਹਨਾਂ ਦੇ ਕਮਰੇ 'ਚ ਝਾਤੀ ਮਾਰ ਕੇ ਜਾ ਰਿਹਾ ਅੰਦਰਲੇ ਪਾਸੇ, ਮੈਡਮ ਦੇ ਕਮਰੇ 'ਚ ਵੜ ਕੇ ਗਿਆ ਉੱਥੇ ਪਾਸੇ। ਹੁਣ ਜੋ ਇਹਨਾਂ ਨੇ ਦੱਸਿਆ ਕਿ ਅਰਾਊਂਡ ਅਬਾਊਟ ਕੋਈ 15,000 ਦੇ ਕਰੀਬ ਇਹਨਾਂ ਦੀ ਚੋਰੀ ਹੋਈ ਹੈ, ਜੋ ਉਹਨਾਂ ਨੇ ਦੱਸਿਆ, ਠੀਕ ਹੈ ਨਾ। ਹੁਣ ਬਾਕੀ ਜਿਹੜਾ ਹੈਗਾ, ਮੇਰੀ ਵਾਰਡ ਵਾਸੀਆਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਕਈ ਗੱਲਾਂ ਨੂੰ ਧਿਆਨ ਵਿੱਚ ਰੱਖੀਏ, ਪਿਛਲੇ ਪਾਸੇ ਵੀ ਚੋਰ ਆ ਜਿਹੜੇ ਪੀਜੀ ਰਹਿੰਦੇ ਨੇ, ਪੀਜੀ ਦੀ ਇਨਕੁਆਇਰੀ ਜ਼ਰੂਰ ਕਰਾਈ ਜਾਵੇ, ਕਿਉਂਕਿ ਜਿਹੜਾ ਇਹਨਾਂ ਦਾ ਸ਼ੱਕ ਹੈ ਜਾਂ ਪੁਲਿਸ ਵੀ ਆਈ ਸੀ, ਸਾਡੀ ਪੁਲਿਸ ਟੀਮ ਵੀ ਆਈ ਸੀ, ਉਹਨਾਂ ਦਾ ਇਹੀ ਸ਼ੱਕ ਹੈ ਕਿ ਪੀਜੀ 'ਚ ਰਹਿੰਦੇ ਵਸਨੀਕਾਂ ਵੱਲੋਂ ਇਹ ਹਰਕਤ ਕੀਤੀ ਜਾ ਸਕਦੀ ਹੈ, ਕਿਉਂਕਿ ਪਿੱਛੇ ਆਉਣਾ ਬਹੁਤ ਕੋਈ ਸੌਖਾ ਕੰਮ ਨਹੀਂ ਹੈਗਾ। ਤੇ ਅਸੀਂ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਵੀ ਇੱਕ ਹੁਣ ਲੈਟਰ ਜਾਰੀ ਕਰਾਂਗੇ, ਪੁਲਿਸ ਪ੍ਰਸ਼ਾਸਨ ਨੂੰ, ਜਿਹਦੇ 'ਚ ਅਸੀਂ ਕੌਂਸਲਰ ਅਨੁਰਾਧਾ ਨੂੰ ਕਰਾਂਗੇ ਕਿ ਘਰਾਂ ਦੇ ਵਿੱਚ ਰਹਿੰਦੇ ਪੀਜੀ ਦੀ ਵੀ ਇਨਕੁਆਇਰੀ ਕੀਤੀ ਜਾਵੇ। ਮੇਰੀ ਵਾਰਡ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਆਪ ਆਪਣੇ ਇੱਕ ਜ਼ਿੰਮੇਵਾਰ ਨਾਗਰਿਕ ਬਣ ਦਾ ਰੋਲ ਨਿਭਾਈਏ। ਅਸੀਂ ਆਪਣੇ ਜਿਹੜੇ ਵੀ ਘਰ ਚਾਹੇ ਉਹ ਲੜਕੀਆਂ ਚਾਹੇ ਉਹ ਲੜਕੇ ਹੈਗੇ ਨੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਉਣ ਔਰ ਆਪਣੇ ਆਪ ਨੂੰ ਅਵੇਅਰ ਕਰੋ ਕਿ ਆਪਾਂ ਕਿਵੇਂ ਸੇਫ ਹੋਣਾ, ਕਿਵੇਂ ਨਹੀਂ। ਇਹ ਨਾ ਸੋਚੇ ਕਿ ਹਾਂਜੀ ਅਸੀਂ ਘਰੇ ਤਾਲਾ ਲਾ ਕੇ ਚਲੇ ਗਏ। ਹੁਣ ਇਹਨਾਂ ਨੇ ਕੈਮਰੇ ਲਵਾਏ ਆ, ਹੋ ਸਕਦਾ ਤਾਂ ਕਿ ਆਪਣੇ ਘਰ ਦੇ ਪਿਛਲੇ ਪਾਸੇ ਵੀ ਜ਼ਰੂਰ ਕੈਮਰੇ ਲਵਾਏ ਜਾਣ, ਕਿਉਂਕਿ ਇਹ ਜਿਹੜਾ ਇੰਸੀਡੈਂਟ ਹੈ ਛੋਟਾ ਮੋਟਾ ਇੰਸੀਡੈਂਟ ਨਹੀਂ ਹੈ। ਜੇ ਖੁਦਾ ਨਾ ਖਾਸਤਾ ਇਹ ਜਾਗੇ ਹੁੰਦੇ ਜਾਂ ਇਹ ਜਾਗ ਪੈਂਦੇ ਉਸ ਟਾਈਮ ਔਰ ਕੋਈ ਐਵੇਂ ਦੀ ਹੋ ਜਾਂਦਾ ਅਤੇ ਵਾਰਦਾਤ ਨੂੰ ਉਹਨਾਂ ਕੋਲ ਕੋਈ ਨੁਕੀਲਾ ਹਥਿਆਰ ਹੁੰਦਾ, ਕੁਛ ਐਵੇਂ ਦਾ ਹੁੰਦਾ ਕਿ ਕੱਲ੍ਹ ਨੂੰ ਕੋਈ ਹਮਲਾ ਵੀ ਹੋ ਸਕਦਾ ਸੀ ਉਹਨਾਂ 'ਤੇ। ਇਹ ਗਨੀਮਤ ਹੈ ਕਿ ਚਲੋ ਪੈਸੇ ਦਾ ਆਪਣਾ ਹੇਰ ਫੇਰ ਚੱਲ ਸਕਦਾ ਹੈ, ਪਰ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਬਰਦਾਸ਼ਤ ਨਹੀਂ ਹੋ ਸਕਦਾ।
ਆਨੰਦ ਜੀ, ਜਿੱਦਾਂ ਕਿ ਪੁਲਿਸ ਤੇ ਕਹਿੰਦੀ ਹੈ ਕਿ ਆਪਣੇ ਟੈਨੈਂਟ ਦਾ ਜਾਂ ਪੀਜੀ ਦਾ ਵੈਰੀਫਿਕੇਸ਼ਨ ਕਰਾਓ, ਜਿਹੜੇ ਮਕਾਨ ਮਾਲਿਕ ਹੈ ਉਹੀ ਨਹੀਂ ਕਰਾਉਂਦੇ, ਕਿਤੇ ਨਾ ਕਿਤੇ ਜ਼ਿੰਮੇਵਾਰ ਉਹ ਵੀ ਆ।
ਸਰ, ਬਤੌਰ ਕੌਂਸਲਰ ਹੋਣ ਦੇ ਨਾਤੇ, ਬਤੌਰ ਮੇਰੀ ਵਾਈਫ ਇੱਥੇ ਕੌਂਸਲਰ ਹੈਗੀ ਹੈ, ਸਾਡੇ ਇੱਥੇ ਗਰੁੱਪ ਬਣੇ ਪਿਆ ਹੈ, ਅਸੀਂ ਗਰੁੱਪਾਂ 'ਚ ਰੈਗੂਲਰ ਮੈਸੇਜ ਪਾਈਦਾ। ਤੁਸੀਂ ਮੇਰੇ ਚੈੱਕ ਵੀ ਕਰ ਸਕਦੇ ਹੋ, ਗਰੁੱਪਾਂ 'ਚ ਅਸੀਂ ਰੈਗੂਲਰ ਮੈਸੇਜ ਪਾਈਦਾ, ਅਵੇਅਰ ਕਰੀਦਾ ਲੋਕਾਂ ਨੂੰ ਕਿ ਆਪਣੇ ਪੀਜੀ ਦੀ ਇਨਕੁਆਇਰੀ ਇੱਕ ਜ਼ਰੂਰ ਕਰਾਈ ਜਾਵੇ। ਹੁਣ ਇਹ ਪਬਲਿਕ ਆਪਣੀ ਜ਼ਿੰਮੇਵਾਰੀ ਸਮਝੇ, ਆਪਣਾ ਇੱਕ ਫਰਜ਼ ਸਮਝੇ ਕਿ ਜੇ ਅਸੀਂ ਇਹ ਖਾਲੀ ਐਮਸੀ ਦੀ ਡਿਊਟੀ ਨਹੀਂ ਹੁੰਦੀ ਕਿ ਐਮਸੀ ਨੇ ਹੀ ਕਰਾਉਣੇ ਆ, ਜੇ ਸਾਡੇ ਮੇਰੀ ਵਾਈਫ ਕੌਂਸਲਰ ਤਾਂ ਉਹਨੇ ਹੀ ਕਰਾਉਣਾ ਸਾਰਾ ਕੁਝ। ਇਹ ਡਿਊਟੀ ਸਾਂਝੀ ਹੈ ਸਾਡੀ ਸਾਰਿਆਂ ਦੀ। ਆਪਾਂ ਸਮਾਜ 'ਚ ਰਹਿੰਦੇ ਹਾਂ, ਜਿਹੜੇ ਸਮਾਜ 'ਚ ਰਹਿੰਦੇ ਹਾਂ, ਸਾਨੂੰ ਇੱਕ ਦੂਜੇ ਨਾਲ ਮਿਲ ਕੇ ਹੀ ਚੱਲਣਾ ਪੈਣਾ। ਆਪਾਂ ਨੂੰ ਉਹਦੀ ਇਨਕੁਆਇਰੀ ਕਰਾਈਏ ਪੀਜੀ ਦੀ, ਤਾਂ ਕਿ ਕੱਲ੍ਹ ਨੂੰ ਕੋਈ ਐਵੇਂ ਦਾ ਇੰਸੀਡੈਂਟ ਹੋਵੇ ਅਤੇ ਜਦੋਂ ਐਵੇਂ ਦਾ ਇੰਸੀਡੈਂਟ ਹੋਏਗਾ, ਜੇ ਕੋਈ ਪੀਜੀ ਦਾ ਬੱਚਾ ਇਨਵੋਲਵ ਹੋ ਗਿਆ ਤਾਂ ਉਹ ਓਨਰ ਵੀ ਇਨਵੋਲਵ ਹੋਏਗਾ ਉਸ ਚੀਜ਼ 'ਚ। ਅਸੀਂ ਓਨਰ ਦੀ ਵੀ ਸੇਫਟੀ ਚਾਹੁੰਦੇ ਹਾਂ ਕਿ ਓਨਰ ਨੂੰ ਕੋਈ ਦਿੱਕਤ ਨਾ ਆਵੇ। ਇਸ ਕਰਕੇ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਆਪਣੇ ਘਰਾਂ 'ਚ ਰਹਿੰਦੇ ਪੀਜੀ ਵਾਲਿਆਂ ਦੀ ਇਨਕੁਆਇਰੀ ਜ਼ਰੂਰ ਕਰਾਈ ਜਾਵੇ, ਕੱਲ੍ਹ ਨੂੰ ਕੋਈ ਐਵੇਂ ਦਾ ਇੰਸੀਡੈਂਟ ਨਾ ਹੋਵੇ ਕਿ ਆਪਾਂ ਵੀ ਕਿਸੇ ਕਾਨੂੰਨੀ ਉਹਦੇ 'ਚ ਦਾਅ ਪੇਚ ਅਸੀਂ ਫਸ ਜਾਈਏ।
ਤਕਰੀਬਨ ਰਾਤ ਨੂੰ 1:30 ਕੁ ਵਜੇ ਕੋਈ ਸਾਡੇ ਘਰ ਕੋਈ ਪਿਛਲੇ ਦਰਵਾਜ਼ੇ ਤੋਂ ਐਂਟਰ ਕਰਕੇ, ਅਸੀਂ ਸਾਰੇ ਸੁੱਤੇ ਪਏ ਸੀਗੇ ਅਤੇ ਨੀਅਰਲੀ ਅਬਾਊਟ ਇੱਕ ਮੈਡਮ ਦੇ ਕਮਰੇ 'ਚ ਗਿਆ ਸਭ ਤੋਂ ਪਹਿਲਾਂ, ਉੱਥੋਂ ਦੀ ਪਰਸ ਚੱਕਿਆ ਮੈਡਮ ਦਾ। ਫਿਰ ਮੇਰੀ ਨਾਲ ਦੇ ਕਮਰੇ 'ਚ ਵਿੱਚ ਪੈਂਟ ਟੰਗੀ ਹੋਈ ਸੀ ਜਿਹਦੇ ਵਿੱਚ ਪਰਸ ਸੀਗਾ, ਉਹ ਪਰਸ ਵੀ ਉਹਨੇ ਚੱਕਿਆ। ਉਸ ਤੋਂ ਬਾਅਦ ਪੈਂਟ ਦੇ ਵਿੱਚ ਪਰਸ ਸੀਗਾ। ਉਸ ਤੋਂ ਬਾਅਦ ਮੇਰੇ ਨਾਲ ਦੇ ਕਮਰੇ ਵਿੱਚ ਗਿਆ, ਉਹਨੇ ਝਾਤੀ ਮਾਰ ਕੇ ਦੇਖਿਆ ਜਿੱਥੇ ਮੈਂ ਸੁੱਤਾ ਪਿਆ ਸੀਗਾ। ਉਹ ਥੋੜ੍ਹਾ ਫੁਟੇਜ ਦੇ ਵਿੱਚ ਥੋੜ੍ਹਾ ਜਿਹਾ ਆਇਆ, ਉਹਦੇ ਵਿੱਚ ਕੋਈ ਜ਼ਿਆਦਾ ਕਲੀਅਰ ਉਹਦੀ ਫੋਟੋ ਨਹੀਂ ਨਜ਼ਰ ਆ ਰਹੀ। ਉਸ ਤੋਂ ਬਾਅਦ ਲੈ ਕੇ ਉਹ ਸਾਰਾ ਸਮਾਨ ਲੈ ਕੇ ਬਾਹਰ ਆ ਗਿਆ। ਬਾਹਰ ਵਿਹੜੇ ਵਿੱਚ ਆ ਕੇ ਉਸਨੇ ਸਾਰਾ ਕੁਛ ਪੈਸੇ ਕੱਢ ਲਏ ਅਤੇ ਬਾਕੀ ਸਾਰਾ ਸਮਾਨ ਜਿਹੜਾ ਸੀ ਉੱਥੇ ਹੀ ਸੁੱਟ ਕੇ ਚਲਾ ਗਿਆ। ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਜਿਹੜੇ ਪੀਜੀ ਜਿਹੜੇ ਅੱਗੇ ਪਿੱਛੇ ਰਹਿੰਦੇ ਹੈਗੇ ਆ, ਉਹ ਉਹਨਾਂ ਦਾ ਹੱਥ ਲੱਗਦਾ, ਕਿਉਂਕਿ ਜਿਹੜਾ ਹੈਗਾ ਇੱਥੇ ਅੰਦਰ ਐਂਟਰ ਕਰਨਾ ਘਰਾਂ ਦੇ ਵਿੱਚ ਕੋਈ ਸੌਖਾ ਨਹੀਂ ਹੈ। ਅਤੇ ਇਸ ਕਰਕੇ ਮੇਰੇ ਤੋਂ ਇੱਕ ਇਹ ਹੈ ਕਿ ਜਿਹੜੇ ਸਾਰੇ ਪੀਜੀ ਰਹਿੰਦੇ ਹੈ, ਇਹਨਾਂ ਦੀ ਇੱਕ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਕੋਈ ਵੀ ਜਿਹੜੀ ਅੱਗੇ ਤੋਂ ਕੋਈ ਚੋਰੀ ਨਾ ਹੋ ਸਕੇ। ਇਹ ਮੇਰਾ ਸ਼ੱਕ ਹੈ, ਮੈਂ ਯਕੀਨ ਨਹੀਂ ਕਹਿ ਸਕਦਾ, ਪਰ ਸ਼ੱਕ ਹੈਗਾ। ਇਹ ਵੈਰੀਫਿਕੇਸ਼ਨ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਕਿ ਇਹ ਸਾਰਿਆਂ ਦੀ ਜਿੰਨੇ ਵੀ ਪੀਜੀ ਹੈ ਇੱਥੇ ਰਹਿੰਦੇ, ਨੇੜੇ ਤੇੜੇ ਰਹਿੰਦੇ ਹੈ, ਇਹਨਾਂ ਦੇ ਵੈਰੀਫਿਕੇਸ਼ਨ ਕਰਾਈ ਜਾਵੇ। ਅਤੇ ਇਸ ਤੋਂ ਬਾਅਦ ਅਸੀਂ ਹਾਲਾਂਕਿ ਸਾਨੂੰ ਕੌਂਸਲਰ ਸਾਹਿਬ ਅਤੇ ਉਹਨਾਂ ਦੇ ਹਸਬੈਂਡ ਤੋਂ ਪੂਰੀ ਸਪੋਰਟ ਮਿਲੀ ਆ। ਅਸੀਂ ਸਵੇਰੇ ਸਵੇਰੇ ਮਿਸਟਰ ਆਨੰਦ ਨੂੰ ਅਤੇ ਅਨੂ ਆਨੰਦ ਨੂੰ ਦੋਨਾਂ ਨੂੰ ਸਵੇਰੇ ਅਸੀਂ ਇਨਫੋਰਮ ਕੀਤਾ, ਉਹ ਸਵੇਰੇ ਸਵੇਰੇ ਸਾਡੇ ਨਾਲ ਆ ਗਏ। ਉਹਨਾਂ ਨੇ ਜਿੰਨੇ ਵੀ ਸਾਈਡ 'ਤੇ ਕੈਮਰੇ, ਜਿੱਦਾਂ ਕਿ ਮੰਦਰ ਦਾ ਕੈਮਰਾ ਜਾਂ ਗੁਰਦੁਆਰੇ ਦਾ ਕੈਮਰਾ ਜਾਂ ਹੋਰ ਬਾਕੀ ਆਲੇ ਦੁਆਲੇ ਦੇ ਕੈਮਰੇ, ਉਹਨਾਂ ਕੋਲ ਅਸੀਂ ਸਾਰਾ ਵਿਜ਼ਿਟ ਕੀਤਾ। ਆਨੰਦ ਜੀ ਦੇ ਨਾਲ ਅਸੀਂ ਟਰਾਈ ਕੀਤੀ ਫਾਈਂਡ ਆਊਟ ਕਰਨੇ ਕਿ ਕੋਈ ਵੀ ਫੁਟੇਜ ਸਾਨੂੰ ਮਿਲ ਸਕੇ। ਅਸੀਂ ਉਹ ਜਿਹੜੀ ਬਾਕੀ ਜਿਹੜੀ ਹੈਗੀ ਆ ਇੰਸਪੈਕਸ਼ਨ ਜਿਹੜੀ ਹੈਗੀ ਆ, ਹਾਲੇ ਵੀ ਜਾਰੀ ਹੈਗੀ ਆ। ਅਸੀਂ FIR ਜਿਹੜੀ ਹੈਗੀ ਆ, ਕੰਪਲੇਂਟ ਜਿਹੜੀ ਹੈਗੀ ਆ, ਪੁਲਿਸ ਥਾਣੇ ਵਿੱਚ ਵੀ ਲਿਖਾ ਦਿੱਤੀ ਗਈ ਹੈ। ਉਹ ਉਹਨਾਂ ਹੁਣੇ ਵਿਜ਼ਿਟ ਕੀਤਾ ਸੀਗਾ ਤੇ ਉਹ ਵੀ ਇੰਸਪੈਕਟ ਕਰ ਰਹੇ ਆ। ਦੇਖੋ ਕਿ ਅੱਗੇ ਕੀ ਕਾਰਵਾਈ ਹੁੰਦੀ ਹੈ। ਨਾਗਰਿਕਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਜਿੰਨੇ ਵੀ ਉਹਨਾਂ ਦੇ ਪੀਜੀ ਰਹਿੰਦੇ ਹਨ, ਉਹਨਾਂ ਦੀ ਜਾਂ ਕਿਰਾਏਦਾਰ ਰਹਿੰਦੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਏ, ਤਾਂ ਕਿਉਂਕਿ ਇੰਨੇ ਸਿਕਿਉਰਡ ਅਸੀਂ ਕਦੀ ਸੋਚਿਆ ਵੀ ਨਹੀਂ ਸੀ ਕਿ ਇਹ ਜਿਹੜੀ ਹੈਗੇ ਕਿ ਇੰਨੇ ਕਲੋਜ਼ ਦਾਇਰੇ ਦੇ ਵਿੱਚ ਇੱਕ ਬੈਕ ਸਾਈਡ ਦੇ ਵਿੱਚ ਚੋਰੀ ਹੋ ਸਕਦੀ ਹੈ।
ਅਸੀਂ ਜਾਣਕਾਰੀ ਪੁਲਿਸ ਨੂੰ ਸਵੇਰੇ ਫੋਨ ਤੇ ਹੀ 6 ਵਜੇ ਕਰਤੀ ਸੀਗੀ, ਇਨਫੋਰਮ ਕਰਤਾ ਸੀ ਐਮਰਜੈਂਸੀ ਨੰਬਰ ਤੇ। ਤੇ ਉਸ ਤੋਂ ਬਾਅਦ ਤੇ ਪਰਸਨਲੀ ਜਾ ਕੇ ਵੀ ਤੇ ਫੋਨ ਤੇ ਵੀ ਅਸੀਂ ਕੰਟੈਕਟ ਕੀਤਾ ਸੀ। ਦੁਪਹਿਰ ਨੂੰ ਜਿਹੜੇ ਹੈਗੇ ਆ ਪੁਲਿਸ ਵੱਲੋਂ ਆ ਕੇ ਘਰ ਦਾ ਮੁਆਇਨਾ ਕਰਕੇ ਗਏ ਸੀ। ਸ਼ਾਮ ਨੂੰ ਅਸੀਂ ਕੰਪਲੇਂਟ ਲਿਖਵਾ ਕੇ ਆਏ ਥਾਣਾ ਮਟੌਰ ਦੇ ਵਿੱਚ, ਤੇ ਉਹ ਹੁਣ ਸ਼ਾਮ ਨੂੰ ਆਪਣਾ 6:30, 7 ਵਜੇ ਦੇ ਆਸ-ਪਾਸ ਜਿਹੜਾ ਹੈਗੇ ਆ ਉਹ ਇੰਸਪੈਕਸ਼ਨ ਕਰਕੇ ਗਏ ਨੇ। ਪਰ ਸਾਨੂੰ ਇਸ ਵਾਰਦਾਤ ਤੋਂ ਬਹੁਤ ਜ਼ਿਆਦਾ ਡਰ ਤੇ ਸਦਮਾ ਹੋਇਆ ਹੈ। ਇਤਨੀ ਘਬਰਾਹਟ ਹੋ ਰਹੀ ਹੈ ਕਿ ਇੱਥੇ ਹੁਣ ਜਿਹੜਾ 25-27 ਸਾਲ ਤੋਂ ਕਦੀ ਵੀ ਇਹੋ ਜਿਹਾ ਹਾਦਸਾ ਕਦੀ ਨਹੀਂ ਸੀ ਵਾਪਰਿਆ ਕਿ ਛੱਤ ਦੇ ਉੱਪਰ ਪਿਛਲੇ ਪਾਸੇ ਜਿਹੜੇ ਵਿਹੜਿਆਂ ਦੇ ਵਿੱਚੋਂ ਅਗਲੇ ਸਾਈਡ ਤੋਂ ਕੋਈ ਆਵੇ, ਦਿਨ ਵੇਲੇ ਖੁੱਲ੍ਹੇ ਘਰ 'ਚ ਆਵੇ ਤਾਂ ਉਹ ਸ਼ੰਕਾ ਜਾਪਦੀ ਹੈ, ਸੰਦੇਹ ਹੋ ਸਕਦਾ ਹੈ। ਪਰ ਰਾਤ ਨੂੰ ਸੁੱਤੇ ਪਏ ਘਰ ਦੇ ਵਿੱਚ ਬੰਦੇ, ਤਿੰਨੋਂ ਕਮਰੇ 'ਚ ਤਿੰਨ ਮੈਂਬਰ ਜੀ ਸੁੱਤੇ ਪਏ ਨੇ ਤੇ ਸੁੱਤੇ ਪਏ 'ਚ ਕੋਈ ਬੰਦਾ ਘਰ ਤੋਂ ਵੜਦਾ ਹੈ ਔਰ ਖੁੱਲ੍ਹੇ ਪਿਛਲੇ ਵਿਹੜਿਆਂ 'ਚੋਂ ਹੀ ਆਉਂਦਾ ਔਰ ਪਿਛਲੇ ਵਿਹੜਿਆਂ 'ਚੋਂ ਹੀ ਵਾਪਸ ਚਲਾ ਜਾਂਦਾ ਹੈ ਤੇ ਜਾਨ ਦਾ ਬਹੁਤ ਖਤਰਾ ਹੈ। ਸਾਰੇ ਜਿਹੜੇ ਸਾਡੇ ਆਪਣੇ ਸਾਥ ਦੇ ਆਪਣੇ ਨਾਗਰਿਕ ਨੇ, ਸਾਡੇ ਪੜੋਸੀ ਅੜੋਸੀ ਨੇ, ਸਾਰਿਆਂ ਨੂੰ ਕਹਿੰਦੇ ਕਿ ਆਪਣੇ ਘਰ ਦੇ ਜਿੰਦੇ ਦਰਵਾਜ਼ੇ ਲਾ ਕੇ ਰੱਖੋ। ਤੇ ਡਰ ਇਤਨਾ ਹੋ ਗਿਆ ਕਿ ਮੈਂ ਹੁਣੇ ਹੀ ਕੈਮਰੇ ਵਾਲੇ ਨੂੰ ਬੁਲਾਇਆ ਹੈ, ਉਹ ਸਾਨੂੰ ਮਜਬੂਰਨ ਇਸ ਵਕਤ ਪਿਛਲੇ ਵਿਹੜੇ ਤੇ ਅਗਲੇ ਵਿਹੜੇ ਦੇ ਵਿੱਚ ਸੇਫਟੀ ਵਾਸਤੇ ਕੈਮਰਾ ਲਗਵਾਉਣਾ ਪੈ ਰਿਹਾ ਹੈ। ਤੇ ਇੱਥੇ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਨਹੀਂ ਵਾਪਰਨੀਆਂ ਚਾਹੀਦੀਆਂ। ਜ਼ਿੰਦਗੀ ਨਹੀਂ ਮੁੜ ਕੇ ਵਾਪਸ ਆਉਂਦੀ। ਅਗਰ ਅਸੀਂ ਜਾਗ ਜਾਂਦੇ ਤਾਂ ਸਾਨੂੰ ਕੋਈ ਛੁਰਾ ਹੋ ਗਿਆ, ਕੋਈ ਬੇਹੋਸ਼ ਕਰਕੇ ਕੋਈ ਇਹੋ ਜਿਹੀ ਘਟਨਾ ਨੂੰ ਹਮਲਾ ਕਰ ਸਕਦਾ ਸੀਗਾ, ਤਾਂ ਜੋ ਹੋਲਾ ਬਿਆਨ ਦੇ ਯੋਗ ਨਹੀਂ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।